ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Amrit Tech YouTube channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਆਰਮੀ ਪਬਲਿਕ ਸਕੂਲਾਂ ਦੇ ਵਿੱਚ ਪੋਸਟਾਂ ਆਈਆਂ ਹੋਈਆਂ ਨੇ, ਜਿਹੜੀਆਂ ਕਿ TGT, PGT ਅਤੇ PRT, ਇਹਨਾਂ ਜਿਹੜੇ ਕਿ ਟੀਚਰ ਦੀਆਂ ਪੋਸਟਾਂ ਨੇ ਜੀ, ਤੇ ਆਲ ਇੰਡੀਆ ਵਿੱਚ ਕਿਤੋਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, ਆਲ ਇੰਡੀਆ ਦੀਆਂ ਪੋਸਟਾਂ ਨੇ ਜੀ। ਅੱਗੇ ਗੱਲ ਕਰਦੇ ਹਾਂ ਇੰਪੋਰਟੈਂਟ ਡੇਟਸ ਦੀ। ਜਿਹੜੀਆਂ ਪੋਸਟਾਂ ਨੇ ਇਹ 5/6/2025 ਤੋਂ ਭਰਨੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ, ਤੇ ਇਹਨਾਂ ਪੋਸਟਾਂ ਨੂੰ ਭਰਨ ਦੀ ਆਖਰੀ ਮਿਤੀ 16/8/2025 ਹੈ ਜੀ, ਤੇ ਕਰੈਕਸ਼ਨ ਡੇਟ 22 ਤੋਂ 24 ਅਗਸਤ 2025 ਹੈ ਜੀ। 22, 23 ਤੇ 24 ਅਗਸਤ ਦੇ ਵਿੱਚ ਵਿੱਚ ਤੁਸੀਂ ਇਹਨਾਂ ਵਿੱਚ ਅਗਰ ਤੁਹਾਡੇ ਤੋਂ ਫਾਰਮ ਫਿਲ ਕਰਨ ਸਮੇਂ ਕੋਈ ਮਿਸਟੇਕ ਰਹਿ ਜਾਂਦੀ ਆ, ਤਾਂ ਤੁਸੀਂ ਕਰੈਕਸ਼ਨ ਡੇਟ ਦਿੱਤੀ ਹੋਈ ਆ, ਵਿੰਡੋ ਓਪਨ ਹੋ ਜਾਣੀ ਆ 22, 23 ਤੇ 24 ਅਗਸਤ ਦੇ ਵਿੱਚ ਵਿੱਚ ਤੁਸੀਂ ਇਸ ਨੂੰ ਸਹੀ ਕਰ ਸਕਦੇ ਹੋ। ਅੱਗੇ ਐਗਜ਼ਾਮ ਡੇਟ 20 ਤੋਂ 21 ਸਤੰਬਰ ਇਹਨਾਂ ਨੇ ਲਿਖਿਆ ਕਿ ਇਸ ਸਮੇਂ ਜਿਹੜੀ ਕਿ ਐਗਜ਼ਾਮ ਡੇਟ ਅਨਾਉਂਸ ਕਰ ਦਿੱਤੀ ਜਾਊਗੀ। ਉਸ ਤੋਂ ਬਾਅਦ ਐਡਮਿਟ ਕਾਰਡ ਰਿਲੀਜ਼ ਹੋਣਗੇ ਜੀ 8/9/2025 ਨੂੰ, ਤੇ ਐਗਜ਼ਾਮ ਰਿਜ਼ਲਟ ਆ ਜਿਹੜਾ ਕਿ ਉਹ ਆਫਟਰ ਜਿਹੜਾ ਕਿ 8/10/2025 ਤੋਂ ਬਾਅਦ ਜਿਹੜਾ ਕਿ ਅਨਾਉਂਸ ਕੀਤਾ ਜਾਊਗਾ। ਅੱਗੇ ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ general, OBC, economically weak section, SC, ST ਤੇ PH, physically handicapped, ਇਹਨਾਂ ਸਾਰਿਆਂ ਵਾਸਤੇ 385 ਰੁਪਏ ਜਿਹੜੀ ਸਰਕਾਰੀ ਫੀਸ ਆ ਉਹ ਰੱਖੀ ਹੋਈ ਆ, ਜਿਹਦਾ ਮੋਡ ਆਨਲਾਈਨ ਹੈ। ਤੁਸੀਂ net banking, debit card, credit card ਤਾਂ UPI ਦੇ ਥਰੂ ਪੇਮੈਂਟ ਕਰ ਸਕਦੇ ਹੋ। ਏਜ ਲਿਮਟ ਦੀ ਗੱਲ ਕਰੀਏ ਤਾਂ ਫਰੈਸ਼ ਕੈਂਡੀਡੇਟ ਵਾਸਤੇ ਇਹਨਾਂ ਨੇ 40 ਸਾਲ ਤੱਕ ਰੱਖੀ ਹੋਈ ਆ। ਐਕਸਪੀਰੀਅੰਸ ਕੈਂਡੀਡੇਟ 57 ਸਾਲ ਤੱਕ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ ਜੀ। ਮਿਨੀਮਮ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਪਿਛਲੇ 10 ਸਾਲਾਂ ਦੇ ਵਿੱਚ ਵਿੱਚ, ਇਹਨਾਂ ਨੇ ਲਿਖਿਆ ਹੋਇਆ। ਕੁਆਲੀਫਿਕੇਸ਼ਨ ਡਿਟੇਲ ਦੀ ਗੱਲ ਕਰੀਏ ਤਾਂ ਜਿਹੜੀ PGT teacher ਆ, ਉਹਦੇ ਵਾਸਤੇ ਗ੍ਰੈਜੂਏਸ਼ਨ ਡਿਗਰੀ ਪਾਸ ਹੋਣੀ ਚਾਹੀਦੀ ਆ, BEd ਜਾਂ DEd ਹੋਣੀ ਚਾਹੀਦੀ ਆ, 50% ਜਿਹੜੇ ਕਿ ਨੰਬਰ ਨੇ ਉਹ ਹੋਣੇ ਚਾਹੀਦੇ ਘੱਟੋ ਘੱਟ। ਤੇ TGT teacher ਵਾਸਤੇ graduation in related subject graduation ਹੋਣੀ ਚਾਹੀਦੀ ਆ ਸੰਬੰਧਿਤ ਸਬਜੈਕਟ ਦੇ ਵਿੱਚ TGT post ਵਾਸਤੇ, ਟੀਚਰ ਦੀ ਪੋਸਟ ਵਾਸਤੇ ਜੀ। ਅੱਗੇ BEd ਨਾਲ ਪਾਸ ਹੋਣੀ ਚਾਹੀਦੀ ਆ, 50% ਨੰਬਰ ਘੱਟੋ ਘੱਟ ਹੋਣੇ ਚਾਹੀਦੇ ਆ। ਅੱਗੇ PGT teacher ਦੀ ਪੋਸਟ ਵਾਸਤੇ PG ਇਨ ਰਿਲੇਟਡ ਸਬਜੈਕਟ ਹੋਣੀ ਚਾਹੀਦੀ ਹੈ ਜੀ, ਤੇ BEd ਜਿਹੜੀ ਕਿ 50 ਨੰਬਰਾਂ ਪ੍ਰਤੀਸ਼ਤ ਨੰਬਰਾਂ ਦੇ ਨਾਲ ਪਾਸ ਹੋਣੀ ਚਾਹੀਦੀ ਆ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਆਨਲਾਈਨ ਸਕਰੀਨਿੰਗ ਟੈਸਟ ਹੋਏਗਾ ਜੀ, ਕੰਪਿਊਟਰ ਬੇਸਡ ਟੈਸਟ ਹੋਏਗਾ ਜਿਹੜਾ ਕਿ ਇਹ ਇਹਨਾਂ ਦੇ ਜਿਹੜਾ ਕਿ ਆਰਮੀ ਵੱਲੋਂ ਜਿਹੜਾ ਕਿ ਲਿਆ ਜਾਊਗਾ ਇਹ। ਤੇ ਇੰਟਰਵਿਊ ਦੀ ਗੱਲ ਕਰੀਏ ਤਾਂ ਸ਼ਾਰਟ ਲਿਸਟਡ ਕੈਂਡੀਡੇਟ ਇੰਟਰਵਿਊ, ਜਿਹੜੇ ਕੈਂਡੀਡੇਟ ਸ਼ਾਰਟ ਲਿਸਟ ਦੇ ਵਿੱਚ ਆਉਣਗੇ ਉਹਨਾਂ ਦੀ ਇੰਟਰਵਿਊ ਹੋਏਗੀ ਜੀ। Evaluation of teaching skill and computer proficiency, teaching skill check ਕੀਤੀ ਜਾਊਗੀ ਤੇ ਕੰਪਿਊਟਰ ਪ੍ਰੋਫੀਸ਼ੀਐਂਸੀ ਤੁਹਾਡੇ ਚੈੱਕ ਕੀਤੀ ਜਾਊਗੀ। ਆਨਲਾਈਨ ਸਕਰੀਨਿੰਗ ਟੈਸਟ ਦੀ ਡਿਟੇਲ ਤੁਹਾਨੂੰ ਦੱਸਦੇ ਹਾਂ ਕਿ ਆਨਲਾਈਨ ਹੋਏਗੀ ਜੀ। ਸਿਲੇਬਸ ਕੀ ਹੋਏਗਾ? ਜਨਰਲ ਅਵੇਅਰਨੈਸ ਦੇ ਕੁਐਸਚਨ ਹੋਣਗੇ, ਮੈਂਟਲ ਅਬਿਲਿਟੀ ਹੋਏਗੀ, ਇੰਗਲਿਸ਼ ਕੰਪੋਜੀਸ਼ਨ ਹੋਏਗੀ, ਐਜੂਕੇਸ਼ਨ ਕਨਸੈਪਟ ਹੋਣਗੇ ਅਤੇ ਸਬਜੈਕਟ ਨੌਲੇਜ ਹੋਏਗੀ। ਅੱਗੇ ਅਪਲਾਈ ਕਿੱਦਾਂ ਕਰਨਾ? ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਤੇ ਇੱਥੇ ਤੁਸੀਂ OST 2025 registration click ਕਰਨੀ ਆ, ਤੋਂ ਸਾਈਡ ਤੇ ਜਾਓਗੇ, ਫਿਰ ਰਜਿਸਟ੍ਰੇਸ਼ਨ ਵਿਦ ਨੇਮ, ਈਮੇਲ ਤੇ ਮੋਬਾਈਲ ਨੰਬਰ ਨਾਲ ਤੁਸੀਂ ਰਜਿਸਟ੍ਰੇਸ਼ਨ ਕਰ ਦੇਣੀ ਆ। ਉਸ ਤੋਂ ਬਾਅਦ ਜਿਹੜਾ ਫਾਰਮ ਆ, ਉਹ ਤੁਸੀਂ ਧਿਆਨ ਨਾਲ ਫਿਲ ਕਰਨਾ ਜੀ ਸਾਰਾ, ਤੇ ਡਾਕੂਮੈਂਟ, ਫੋਟੋ, ਸਿਗਨੇਚਰ ਅਤੇ ਹੋਰ ਜ਼ਰੂਰੀ ਦੇ ਦਸਤਾਵੇਜ਼ ਜਿਹੜੇ ਉਹਨਾਂ ਨੇ ਪੁੱਛਿਆ, ਉਹ ਤੁਸੀਂ ਅਪਲੋਡ ਕਰਨੇ ਆ ਜੀ ਸਕੈਨ ਕਰਕੇ। ਉਸ ਤੋਂ ਬਾਅਦ ਤੁਸੀਂ ਫੀਸ ਪੇ ਕਰਨੀ ਆ ਲਾਸਟ ਤੇ, ਫਿਰ ਐਂਡ ਤੇ ਜਾ ਕੇ ਤੁਸੀਂ ਉਸ ਤੋਂ ਬਾਅਦ ਸਬਮਿਟ ਕਰ ਦੇਣਾ। ਫਾਈਨਲ ਸਬਮਿਟ ਹੋਣ ਤੋਂ ਬਾਅਦ ਤੁਸੀਂ ਉਹਦਾ ਪ੍ਰਿੰਟ ਆਊਟ ਲੈ ਸਕਦੇ ਹੋ। ਤਾਂ ਦੋਸਤੋ, ਇਸ ਤਰ੍ਹਾਂ ਤੁਸੀਂ ਫਾਰਮ ਨੂੰ ਫਿਲ ਕਰ ਸਕਦੇ ਹੋ। ਪੂਰੀ ਜਾਣਕਾਰੀ ਦੇ ਲਈ ਤੁਸੀਂ ਸਾਡੀ ਅਫੀਸ਼ੀਅਲ ਵੈਬਸਾਈਟ, ਜਿਹੜੀ ਕਿ punjabjobstation.com ਆ, ਤੁਸੀਂ ਇੱਥੇ ਆ ਕੇ ਜਿਹੜਾ ਕਿ ਪੋਸਟਾਂ ਦੀ ਜਾਣਕਾਰੀ ਲੈ ਸਕਦੇ ਹੋ। ਇਸ ਸਾਈਟ ਤੇ ਤੁਹਾਨੂੰ ਨਵੀਆਂ ਤੋਂ ਨਵੀਆਂ ਪੋਸਟਾਂ ਦੀ ਜਾਣਕਾਰੀ ਮਿਲਦੀ ਰਹਿੰਦੀ ਆ। ਤਾਂ ਦੋਸਤੋ, ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਏ ਸੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.